ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ!
ਜ਼ਿਲ੍ਹਾ ਤਰਨਤਾਰਨ ਵਿਖੇ ਲੋਕਾਂ ਨੇ ਕੀਤਾ ਬਿਜਲੀ ਦਫ਼ਤਰ ਦਾ ਘਿਰਾਓ।
ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ!
ਲਗਾਤਾਰ ਤਿੰਨ ਦਿਨ ਬਿਜਲੀ ਬੰਦ। ਬਿਜਲੀ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਦੁਆਰਾ ਚੋਣਾਂ ਵੇਲੇ ਕੀਤੇ ਕਰਮਚਾਰੀਆਂ ਦੇ ਨਾਲ ਵਾਅਦੇ ਪੂਰੇ ਨਾ ਹੋਣ ਕਾਰਨ ਕਰਮਚਾਰੀ ਬੈਠੇ ਹੜਤਾਲ ਤੇ, ਕਿ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿੱਥੇ ਕਿ ਅੱਜ ਮਜਬੂਰ ਹੋ ਕੇ ਲੋਕਾਂ ਦੇ ਵੱਲੋਂ ਬਿਜਲੀ ਘਰ ਤਰਨਤਾਰਨ ਫੋਕਲ ਪੁਆਇੰਟ ਦਾ ਘਿਰਾਓ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਤੁਸੀਂ ਆਪਣਾ ਜਦੋਂ ਸਾਡੇ ਪਟਵਾਰੀ ਜਾਂ ਕਾਨੂੰਗੋ ਉਹਨਾਂ ਦੇ ਵਾਸਤੇ ਤੁਸੀਂ ਬੜੇ ਤਕੜੇ ਪ੍ਰਬੰਧ ਕੀਤੇ ਸੀ ਤੇ ਤੁਹਾਡੇ ਵੱਲੋਂ ਧਮਕੀ ਆਈ ਸੀਗੀ ਵੀ ਜੇ ਇਹ ਲੋਕ ਕੰਮ ਨਹੀਂ ਕਰਦੇ ਤੇ ਸਾਡੇ ਕੋਲ ਪਟਵਾਰੀਆਂ ਦੇ ਜਾਂ ਕਾਨੂੰਗੋ ਵਾਲੇ ਬਹੁਤ ਜ਼ਿਆਦਾ ਮੁੰਡੇ ਫ੍ਰੀ ਬੈਠੇ ਆ, ਜਿਹੜੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਕੰਮ ਕਰਨ ਲਈ ਤਿਆਰ ਆ। ਤੇ ਕੀ ਗੱਲ ਆ, ਅੱਜ ਬਿਜਲੀ ਮਹਿਕਮੇ ਲਈ ਤੁਹਾਡੇ ਕੋਲ ਕੋਈ ਕੰਮ ਕਰਨ ਵਾਲਾ ਬੰਦਾ ਨਹੀਂ ਮਿਲਿਆ?
ਪਰ ਅਜੇ ਵੀ ਬਿਜਲੀ ਕਰਮਚਾਰੀ ਉਹ ਜਿਹੜੇ ਨੇ ਹੜਤਾਲ ਤੇ ਨੇ ਅਤੇ ਉਹ ਕੰਮ ਕੋਈ ਵੀ ਨਹੀਂ ਕਰ ਰਹੇ। ਜ਼ਿਲ੍ਹਾ ਤਰਨਤਾਰਨ ਵਿਖੇ ਲੋਕਾਂ ਨੇ ਕੀਤਾ ਬਿਜਲੀ ਦਫ਼ਤਰ ਦਾ ਘਿਰਾਓ। ਲਗਾਤਾਰ ਤਿੰਨ ਦਿਨ ਬਿਜਲੀ ਬੰਦ। ਬਿਜਲੀ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਦੁਆਰਾ ਚੋਣਾਂ ਵੇਲੇ ਕੀਤੇ ਕਰਮਚਾਰੀਆਂ ਦੇ ਨਾਲ ਵਾਅਦੇ ਪੂਰੇ ਨਾ ਹੋਣ ਕਾਰਨ ਕਰਮਚਾਰੀ ਬੈਠੇ ਹੜਤਾਲ ਤੇ, ਜਿਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿੱਥੇ ਕਿ ਅੱਜ ਮਜਬੂਰ ਹੋ ਕੇ ਲੋਕਾਂ ਦੇ ਵੱਲੋਂ ਬਿਜਲੀ ਘਰ ਤਰਨਤਾਰਨ ਫੋਕਲ ਪੁਆਇੰਟ ਦਾ ਘਿਰਾਓ ਕੀਤਾ ਗਿਆ। ਕੁਝ ਕਰਮਚਾਰੀ ਹੜਤਾਲ ਤੇ ਨੇ, ਕਈ ਜਗ੍ਹਾ ਤੇ ਬਿਜਲੀ ਚੱਲ ਰਹੀ ਹੈ ਤੇ ਕੁਝ ਜਗ੍ਹਾ ਤੇ ਬਿਜਲੀ ਬੰਦ ਹੈ। ਜਦ ਲੋਕਾਂ ਦੇ ਵੱਲੋਂ ਬਿਜਲੀ ਦਫ਼ਤਰ ਦਾ ਘਿਰਾਓ ਕੀਤਾ ਗਿਆ ਤਾਂ ਕੁਝ ਜਗ੍ਹਾ ਤੇ ਬਿਜਲੀ ਆ ਚੁੱਕੀ ਹੈ ਤੇ ਕੁਝ ਜਗ੍ਹਾ ਤੇ ਬੰਦ ਹੈ, ਪਰ ਅਜੇ ਵੀ ਬਿਜਲੀ ਕਰਮਚਾਰੀ ਉਹ ਜਿਹੜੇ ਨੇ ਹੜਤਾਲ ਤੇ ਨੇ ਅਤੇ ਉਹ ਕੰਮ ਕੋਈ ਵੀ ਨਹੀਂ ਕਰ ਰਹੇ, ਜਿਸ ਨੂੰ ਲੈ ਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਲੋਕ ਹੋਰ ਕੀ ਕਹਿ ਰਹੇ ਨੇ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਗੁਰਦੇਵ ਸਿੰਘ ਠੇਕੇਦਾਰ।
ਕੀ ਗੱਲਬਾਤ ਹੋਈ ਹੈ ਇਹ ਬਿਜਲੀ ਦੇ ਜਿਹੜੀ?
ਗੱਲਬਾਤ ਇਹ ਆ ਜੀ, ਅਸੀਂ ਚਾਰ ਪੰਜ ਦਿਨ ਹੋ ਗਏ ਆ ਲਾਈਟ ਤੋਂ ਬਹੁਤ ਜ਼ਿਆਦਾ ਤੰਗ ਆ। ਰੋਜ਼ ਰਾਤ ਨੂੰ ਇੱਕ ਵਜੇ ਬੰਦ ਹੋ ਜਾਂਦੀ, ਬਾਰਾਂ ਵਜੇ ਬੰਦ ਹੋ ਜਾਂਦੀ ਆ। ਬੱਚਿਆਂ ਨੇ ਪੜ੍ਹਾਈ ਕਰਨੀ ਆ, ਸਵੇਰੇ ਉੱਠ ਕੇ ਨਹਾ ਧੋ ਕੇ ਜਿਹੜਾ ਵਾ ਸਕੂਲ ਜਾਣਾ ਹੁੰਦਾ। ਸਾਡੇ ਬੱਚੇ ਨਾ ਤੇ ਸਕੂਲ ਜਾ ਰਹੇ ਆ, ਅਸੀਂ ਪਾਣੀ ਤੋਂ ਵੀ ਵੱਧ ਹੋਏ ਪਏ ਆ, ਨਾ ਤੇ ਨਹਾਤਾ ਹੀ ਜਾ ਰਿਹਾ ਪਾਣੀ। ਅੱਜ ਲਾਈਟ ਜਿਹੜੀ ਆ ਰਾਤ ਦੀ ਬਾਰਾਂ ਵਜੇ ਦੀ ਬੰਦ ਕੀਤੀ ਇਹਨਾਂ ਨੇ, ਬਿਜਲੀ ਘਰ ਵਾਲਿਆਂ ਨੇ ਜਾਣ ਬੁੱਝ ਕੇ ਜਿਹੜੀਆਂ ਤਾਰਾਂ ਉਹ ਪੈਂਚਰ ਕੀਤੀਆਂ ਗਈਆਂ। ਜਿਹੜੇ ਜੇਈ ਆ ਆਪਣੇ ਆਪ ਨੂੰ ਹੜਤਾਲ ਤੇ ਬੈਠੇ ਆ। ਜੇ ਅਸੀਂ ਪ੍ਰਾਈਵੇਟ ਬੰਦਾ ਲਿਆਉਂਦੇ ਆ ਤਾਂ ਉਹਨੂੰ ਧਮਕੀ ਦੇ ਦਿੰਦੇ ਆ ਵੀ ਤੁਸੀਂ ਖੰਭੇ ਦੇ ਉੱਤੇ ਚੜ੍ਹੇ ਤੇ ਇਹ ਕੰਮ ਨਹੀਂ ਅਸੀਂ ਕਰਨ ਦੇਣਾ ਤੁਹਾਨੂੰ।
ਮੇਰੀ ਨਾ ਗੱਲ ਹੋਈ ਐਸਡੀਓ ਸਾਹਿਬ ਨਾਲ, ਜਿਹੜੇ ਜੇਈ ਸਾਹਿਬ ਉਹਨਾਂ ਵੀ ਗੱਲ ਹੋਈ ਆ। ਉਹਨਾਂ ਦਾ ਕਹਿਣਾ ਵਾ ਕਿ ਜਿਹੜਾ ਇੱਕ ਫੀਡਰ ਚੱਲ ਰਿਹਾ, ਇੱਕ ਚੱਲ ਨਹੀਂ ਰਿਹਾ।
ਜਿਹੜਾ ਐਸਡੀਓ ਆ, ਐਸਡੀਓ ਸਾਹਿਬ ਜਿਹੜਾ ਵਾ ਸਾਈਨ ਨਹੀਂ ਕਰਦਾ, ਇਸ ਕਰਕੇ ਚਾਰ ਦਿਨ ਹੋ ਗਿਆ ਟਰਾਂਸਫਾਰਮ ਕੋਈ ਅੰਦਰ ਦੀ ਪ੍ਰੋਬਲਮ ਪਈ ਆ ਤੇ ਇਹਨਾਂ ਨੂੰ ਚਾਹੀਦਾ ਨਹੀਂ ਇਸ ਕਰਕੇ ਕਿ ਤਿੰਨ ਦਿਨ ਹੋ ਗਏ ਆ ਤੇ ਐਸਡੀਓ ਸਾਹਿਬ ਨੂੰ ਸਾਈਨ ਕਰਕੇ ਦੇਣੇ ਚਾਹੀਦੇ, ਜਿਹੜਾ ਵਾ ਟਰਾਂਸਫਾਰਮ ਲਿਆ ਕੇ ਤੇ ਉਹਨੂੰ ਚਲਾ ਦੇਣ।
ਅੰਦਰ ਕੋਈ ਫਾਲਟ ਨਹੀਂ ਜੀ ਹੈਗਾ, ਲਾਈਟ ਹੀ ਨਹੀਂ ਛੱਡਣ ਦੇ। ਅਸੀਂ ਹੱਥ ਜੋੜ ਜੋੜ ਕੇ ਵੇਖਣੇ, ਸਾਰੀਆਂ ਤਾਰਾਂ ਜਿਹੜੀਆਂ ਸ਼ਹਿਰ ਦੀਆਂ ਚੈੱਕ ਕਰ ਆਏ ਹਾਂ। ਇੱਕ ਟਰਾਂਸਫਾਰਮ ਦੇ ਉੱਤੋਂ ਸਾਨੂੰ ਥੋੜਾ ਜਿਹਾ ਲੱਗਾ, ਅਸੀਂ ਉਹਨੂੰ ਬੰਦ ਹੀ ਕਰ ਦਿੱਤਾ। ਅਸੀਂ ਕਿਹਾ ਚਲੋ ਉਹਨੂੰ ਕੱਟ ਹੀ ਦਿੰਨੇ ਆ ਤੇ ਬਾਕੀ ਕੋਈ ਫਾਲਟ ਨਹੀਂ ਹੈਗਾ। ਇਹਨਾਂ ਨੇ ਸਿਰਫ ਆਪ ਤਾਰਾਂ ਜਿਹੜੀਆਂ ਵਾ ਫਾਲਟ ਕੀਤਾ ਵਾ ਆਪ ਜਾਣ ਬੁੱਝ ਕੇ।
ਤੁਸੀਂ ਵੀ ਮੌਜੂਦਾ ਆਮ ਆਦਮੀ ਪਾਰਟੀ ਦੇ ਨਾਲ ਰਹੇ, ਈਡੀਓ ਸਾਹਿਬ ਨਾਲ ਤੁਹਾਡੀ ਗੱਲ ਹੋਈ, ਉਹਨਾਂ ਨਾਲ ਕੋਈ ਗੱਲਬਾਤ ਹੋਈ ਜਾਂ ਕਿਸੇ ਵੀ ਐਮਐਲਏ ਨਾਲ ਜਾਂ ਕਿਸੇ ਨਾਲ ਗੱਲਬਾਤ ਕੀਤੀ ਹੋਈ ਅਧਿਕਾਰੀ?
ਅਸੀਂ ਸਰਦਾਰ ਹਰਮੀਤ ਸਿੰਘ ਸੰਧੂ ਜਿਹੜੇ ਹਲਕਾ ਇੰਚਾਰਜ ਤਰਨਤਾਰਨ ਤੋਂ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਆ ਤੇ ਗੱਲ ਇਹ ਆ ਕਿ ਉਹਨਾਂ ਨੇ ਅੱਗੋਂ ਕਿਹਾ ਕਿ ਟੋਟਲ ਇਹ ਪੰਜਾਬ ਦੇ ਵਿੱਚ ਆ, ਹੋ ਸਕਦਾ ਅਸੀਂ ਪੰਜ ਵਜੇ ਤੱਕ ਇਹਦਾ ਮਸਲਾ ਕੋਈ ਹੱਲ ਕਰ ਸਕੀਏ। ਸਰਕਾਰ ਇਹਨਾਂ ਨਾਲ ਗੱਲ ਕਰਨਾ ਚਾਹੁੰਦੀ ਆ, ਪਰ ਮੈਂ ਸਰਕਾਰ ਨੂੰ ਇੱਕ ਆਪਣਾ ਮੈਸੇਜ ਛੱਡਣਾ ਚਾਹੁੰਦਾ ਵਾਂ ਕਿ ਤੁਸੀਂ ਅੱਜ ਤੋਂ ਕਈ ਕੁ ਦਿਨ ਪਹਿਲਾਂ ਜਿਹੜਾ ਤੁਸੀਂ ਇੱਕ ਵੱਡਾ ਇੱਕ ਸੰਘਰਸ਼ ਘੜਿਆ ਸੀਗਾ, ਜਿਹੜੇ ਪਟਵਾਰੀਆਂ ਨੇ ਪਟਵਾਰੀਆਂ ਨੇ ਸੰਘਰਸ਼ ਘੜਿਆ ਸੀਗਾ, ਤੁਸੀਂ ਉਸੇ ਟਾਈਮ ਅਗਲੇ ਦਿਨ ਹੀ ਉਹਨਾਂ ਨੂੰ ਬਿਆਨ ਦੇ ਦਿੱਤੇ ਸੀ, ਜੇ ਪਟਵਾਰੀ ਜਾਂ ਕਾਨੂੰਗੋ ਕਿਤੇ ਧਰਨੇ ਤੇ ਬੈਠੇ ਆ, ਜੇ ਤੇ ਇਹਨਾਂ ਨੇ ਜਾਣਾ ਠੀਕ ਆ, ਨਹੀਂ ਤੇ ਸਾਡੇ ਕੋਲ ਬਹੁਤ ਜ਼ਿਆਦਾ ਲੋਕ ਆ ਜਿਹੜੇ ਮਗਰ ਨੌਕਰੀਆਂ ਕਰਨ ਵਾਲੇ ਆ। ਕੀ ਅੱਜ ਚਾਰ ਪੰਜ ਦਿਨ ਤੋਂ ਜਿਹੜੀ ਲਾਈਟ ਬੰਦ ਕਰਕੇ ਇਹਨਾਂ ਬਿਜਲੀ ਵਾਲਿਆਂ ਨੇ ਤਮਾਸ਼ਾ ਕੀਤਾ, ਆਪਣੀਆਂ ਜਿਹੜੀਆਂ ਮੰਗਾਂ ਕਰ ਰਹੇ ਆ, ਮ- ਮੰਗਾਂ ਜਾਇਜ਼ ਹੋਣਗੀਆਂ, ਮੈਂ ਨਜਾਇਜ਼ ਨਹੀਂ ਕਹਿੰਦਾ, ਪਰ ਇਹਨਾਂ ਪਬਲਿਕ ਨੂੰ ਤੰਗ ਕਰਕੇ ਕੀ ਤੁਹਾਨੂੰ ਫਾਇਦਾ ਕੀ ਮਿਲੂਗਾ ਜੇ ਪਬਲਿਕ ਹੀ ਤੁਹਾਡੇ ਬਰਖਲਾਫ ਹੋ ਗਈ? ਮੈਂ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਜਿਹੜੇ ਸਾਡੇ ਬੇਰੁਜ਼ਗਾਰ ਲੋਕ ਆ, ਫਿਰ ਇਹਨਾਂ ਨੂੰ ਵਿੱਚ ਧੱਕ ਦਿਓ ਬਿਜਲੀ ਵਾਲਿਆਂ ਦੇ ਵਿੱਚ। ਇਹ ਆਪ ਇਹਨਾਂ ਵਾਸਤੇ ਕਿਉਂ ਨਹੀਂ ਆ ਕੰਮ ਹੋ ਰਿਹਾ?
ਨਹੀਂ, ਇੱਕ ਤੁਹਾਡਾ ਸਵਾਲ ਆ, ਤੁਸੀਂ ਕਹਿ ਰਹੇ ਕਿ ਬਿਜਲੀ ਕਰਮਚਾਰੀ ਜਿਹੜੇ ਨੇ ਹੜਤਾਲ ਤੇ ਨੇ, ਪਰ ਉਹਨਾਂ ਨੂੰ ਲੋਕਾਂ ਨੂੰ ਪਰੇਸ਼ਾਨ ਥੋੜਾ ਕਰਨਾ ਚਾਹੀਦਾ। ਜੇ ਉਹਨਾਂ ਦੀਆਂ ਆਪਣੀਆਂ ਕੋਈ ਮੰਗਾਂ ਵਾ, ਪਰਸਨਲ ਕੋਈ ਮੰਗਾਂ, ਸੀਐਮ ਨਾਲ ਗੱਲ ਕਰਨਾ ਜਾਂ ਅ, ਮੰਤਰੀ ਸਾਹਿਬ ਨਾਲ, ਈਟੀਓ ਨਾਲ ਗੱਲ ਕਰਨ।
ਮੈਂ ਕਹਿੰਦਾ ਜੀ ਉੱਥੇ ਜਾ ਕੇ ਆਪਦੇ ਮਸਲੇ ਹੱਥ ਰੱਖਣ। ਜਿਹੜੇ ਇੱਥੇ ਸਾਰਿਆਂ ਦਾ ਕਿ ਪਹਿਲੀ ਗੱਲ ਲੋੜ ਨਹੀਂ ਹੁੰਦੀ, ਦੋ ਚਾਰ ਬੰਦੇ ਜਿਹੜੇ ਮੇਨ ਆ, ਜਾਂ ਉਹ ਮੰਤਰੀ ਨੂੰ ਮਿਲ ਲੈਣ ਜਾਂ ਮੁੱਖ ਮੰਤਰੀ ਨੂੰ ਮਿਲ ਲੈਣ। ਸੋ ਵੀਰਾਂ ਨੂੰ ਇਹ ਬੇਨਤੀ ਆ ਕਿ ਆਪਾਂ ਜਿਹੜੀ ਇਹ ਬਿਜਲੀ ਜਿਹੜੀ ਜਗਾ ਕੇ ਛੱਡਣੀ ਅੱਜ, ਭਾਵੇਂ ਉਹਦੇ ਲਈ ਜਿੱਡਾ ਮਰਜ਼ੀ ਸਾਨੂੰ ਸੰਘਰਸ਼ ਕਰਨਾ ਪਵੇ।
ਖੜਨਾ ਇੱਥੇ ਖੜਨਾ ਪਵੇ ਬਿਜਲੀ ਛਡਾ ਕੇ।
ਇੱਥੇ ਹੀ ਖੜਨਾ ਜੀ। ਅਸੀਂ ਮਰਨ ਵਰਤ ਵੀ ਰੱਖਾਂਗੇ, ਭੁੱਖ ਹੜਤਾਲ ਤੇ, ਜਦੋਂ ਸਾਡੇ ਘਰੇ ਆਟਾ ਗੁੰਨਣ ਲਈ ਪਾਣੀ ਨਹੀਂ ਹੈਗਾ।
ਕਿੰਨੇ ਕਿੰਨੇ ਦਿਨ ਹੋ ਗਏ ਬੱਤੀ ਨਹੀਂ ਆ ਰਹੀ, ਕਿੰਨੇ ਦਿਨ ਹੋ ਗਏ ਆ?
ਅੱਜ ਨਹੀਂ, ਤਿੰਨ ਤੋਂ ਚਾਰ ਦਿਨ ਹੋ ਗਏ ਜੀ ਬੱਤੀ ਜਿਹੜੀ ਉਹ ਬੰਦ ਕੀਤੀ ਹੋਈ।
ਹੁਣ ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਅਗਲਾ ਸੰਘਰਸ਼ ਅਸੀਂ ਬੱਤੀ ਜਗਾ ਕੇ ਖੜਨੀ ਆ, ਭਾਵੇਂ ਉਹਦੇ ਲਈ ਇੱਥੇ ਸਾਰਾ ਪਰਿਵਾਰ ਬਿਠਾਉਣਾ ਪਵੇ, ਕਿਉਂਕਿ ਆਟਾ ਗੁੰਨਣ ਲਈ ਤੇ ਪਾਣੀ ਨਹੀਂ, ਰੋਟੀ ਸਾਨੂੰ ਮਿਲਣੀ ਨਹੀਂ, ਤੇ ਅਸੀਂ ਇੱਥੇ ਬੈਠੇ ਜੀ।
ਹੁਣ ਤੋਂ ਹੁਣ ਤੋਂ ਬੈਠੇ ਹੋਏ ਸਾਰੇ ਲੋਕ।